ਭਾਬੀ।
ਹਾਂ ਪੂਜਾ।
ਮੈਂ ਚੱਲੀ ਆ ਸੈਂਟਰ।
ਪੂਜਾ, ਤੂੰ ਸੈਂਟਰ ਕਿਹਨੂੰ ਪੁੱਛ ਕੇ ਤਿਆਰ ਹੋਈ ਆ?
ਭਾਬੀ ਦੱਸ, ਹੁਣ ਜਾਣਾ ਨਹੀਂ ਮੈਂ ਸੈਂਟਰ?
ਤੂੰ ਆਪਣੇ ਭਾਜੀ ਨੂੰ ਪੁੱਛਿਆ? ਉਹਨੇ ਤੈਨੂੰ ਮਨਾ ਕੀਤਾ ਸੀ ਨਾ ਨਹੀਂ ਜਾਣਾ?
ਨਹੀਂ, ਭਾਜੀ ਨੂੰ ਨਹੀਂ ਮੈਂ ਪੁੱਛਿਆ।
ਫੇਰ ਤੂੰ ਕਿੱਦਾਂ ਤਿਆਰ ਹੋ ਗਈ ਆਪਣੀ ਮਰਜ਼ੀ ਦੇ ਨਾਲ?
ਤੁਸੀਂ ਗੱਲ ਕਰ ਲਓ ਭਾਜੀ ਨਾਲ।
ਤੂੰ ਚਾਹ ਪਾਣੀ ਨਾ, ਰੋਟੀ ਪਾਣੀ ਨਾ, ਭਾਬੀ ਮੈਂ ਚੱਲੀ ਆ, ਬਿਨਾਂ ਪੁੱਛੇ ਦੱਸੇ ਤੋਂ ਹੀ।
ਫਿਰ ਟਾਈਮ ਹੋ ਗਿਆ, ਕਲਾਸ ਦਾ ਟਾਈਮ ਹੋਇਆ ਆ।
ਉਧਰ ਜਾ ਕੇ ਪੁੱਛ ਲੈ ਆਪਣੇ ਭਾਜੀ ਨੂੰ, ਤੈਨੂੰ ਪਤਾ ਵੀ ਆ ਕੱਲ ਦਾ ਮਨਾ ਕੀਤਾ ਕਿ ਨਹੀਂ ਜਾਣਾ ਹੈਗਾ। ਇਜਾਜ਼ਤ ਦਿੰਦੇ ਤਾਂ ਚੱਲ ਜਾਈ।
ਭਾਬੀ ਮੇਰੀ ਗੱਲ ਸੁਣ, ਤੁਸੀਂ ਪੁੱਛ ਲਓ ਤਾਂ।
ਚੱਲ ਬੈਠ, ਮੈਂ ਪੁੱਛਦੀ ਆ। ਸੁਣੋ ਮੇਰੀ ਗੱਲ, ਉਹ ਮਹਾਰਾਣੀ ਨੇ ਨਾ ਦੱਸਿਆ ਨਾ ਪੁੱਛਿਆ ਨਾ ਰੋਟੀ ਨਾ ਪਾਣੀ, ਅੰਦਰੋਂ ਤਿਆਰ ਹੋ ਕੇ ਆ ਗਈ, ਕਹਿੰਦੀ ਮੈਂ ਭਾਬੀ ਚੱਲੀ ਆ ਸੈਂਟਰ ਨੂੰ।
ਹੂੰ।
ਹੁਣ ਤੁਸੀਂ ਆਪੇ ਹੀ ਦੇਖ ਲਓ ਵੀ ਉਹਨੂੰ ਭੇਜਣਾ ਜਾਂ ਨਹੀਂ ਭੇਜਣਾ, ਗੱਲ ਕਰ ਲਓ ਜਾ।
ਮੈਂ ਉਹਨੂੰ ਕੱਲ ਦਾ ਕਹਿਤਾ ਆ ਤੂੰ ਨਹੀਂ ਜਾਣਾ, ਬਹਿ ਜਾ ਚੁੱਪ ਕਰਕੇ। ਤੂੰ ਕਿਹਾ ਨਹੀਂ ਉਹਨੂੰ ਨਹੀਂ ਜਾਣਾ?
ਮੈਂ ਤਾਂ ਕਿਹਾ ਸੀ ਵੀ ਤੂੰ ਕਿਹਨੂੰ ਪੁੱਛ ਕੇ ਤਿਆਰ ਹੋਈ ਆ। ਉਹ ਬੈਠੀ ਆ, ਉਹਨੂੰ ਕਹਿ ਦੋ, ਕਹਿੰਦੀ ਭਾਜੀ ਨੂੰ ਤੁਸੀਂ ਪੁੱਛ ਦੋ, ਆਪੇ ਗੱਲ ਕਰ ਲਓ ਜਾ ਕੇ।
ਪੂਜਾ, ਕਿੱਥੇ ਤੁਰੀ ਆ ਤੂੰ?
ਭਾਜੀ ਸੈਂਟਰ।
ਮੈਂ ਪੂਜਾ ਕੱਲ ਤੈਨੂੰ ਕਿਹਾ ਸੀ ਇਹਨਾਂ ਨਹੀਂ ਜਾਣਾ।
ਭਾਜੀ ਮੇਰੀ ਗੱਲ ਸੁਣੋ, ਮਹੀਨਾ ਤਾਂ ਰਹਿ ਗਿਆ ਇੱਕ, ਮੈਨੂੰ ਕਰ ਲੈਣ ਦਿਓ ਪੂਰਾ।
ਪੂਜਾ, ਭਾਵੇਂ 15 ਦਿਨ ਰਹਿੰਦੇ ਹੋਣ, ਜੋ ਤੂੰ ਕੱਲ ਕਰਤੂਤਾਂ ਕਰਦੀ ਸੀ ਆਪਣੀ ਸਹੇਲੀ ਨੂੰ ਸੱਦ ਕੇ ਉਹਦੇ Sunita ਦੇ ਸਾਹਮਣੇ, ਮੈਂ ਤੈਨੂੰ ਨਹੀਂ ਜਾਣ ਦੇਣਾ।
ਭਾਜੀ ਉਹਦੇ ਲਈ ਮੈਂ ਤੁਹਾਡੇ ਕੋਲ ਮਾਫੀ ਮੰਗਣੀ ਸੀ, ਮੇਰੇ ਤੋਂ ਗਲਤੀ ਹੋ ਗਈ। ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਮੈਂ ਕਰੂੰਗੀ। ਮੈਂ ਆਪਣੀ ਮਰਜ਼ੀ ਨਾਲ ਕਿਤੇ ਵਿਆਹ ਨਹੀਂ ਕਰਾਉਣਾ। ਜਦੋਂ ਤੁਹਾਡਾ ਦਿਲ ਕਰੂਗਾ ਮੇਰਾ ਵਿਆਹ ਕਰਨੇ ਨੂੰ ਉਦੋਂ ਕਰ ਦਿਓ, ਮੈਂ ਨਹੀਂ ਆਪਣੀ ਮਰਜ਼ੀ ਕਰੂੰਗੀ। ਹੁਣ ਤੁਸੀਂ ਮੈਨੂੰ ਛੱਡਿਆ ਆਇਆ ਕਰਿਓ, ਤੁਸੀਂ ਮੈਨੂੰ ਸੈਂਟਰ ਤੋਂ ਲੈ ਆਇਆ ਕਰੋ। ਮੈਂ ਬਹੁਤ ਪਛਤਾਈ ਰਾਤੀ ਕਿ ਮੈਂ ਤੁਹਾਡਾ ਦਿਲ ਦੁਖਾਇਆ ਆਪਣੇ ਭਰਾ ਭਰਜਾਈ ਦਾ, ਤੇ ਅੱਜ ਤੋਂ ਬਾਅਦ ਮੈਂ ਏਦਾਂ ਦੀ ਕੋਈ ਗਲਤੀ ਨਹੀਂ ਕਰੂੰਗੀ ਜਿੱਥੇ ਮੈਨੂੰ ਆਪਣੇ ਆਪ ਨੂੰ ਵੀ ਪਛਤਾਣਾ ਪਵੇ ਤੇ ਤੁਹਾਨੂੰ ਵੀ ਮੇਰੇ ਵੱਲ ਦੇਖ ਕੇ ਦੁਖੀ ਹੋਣਾ ਪਵੇ।
ਇਹ ਸੱਚੀ ਗੱਲ ਆ?
ਹਾਂਜੀ ਭਾਜੀ, ਤੁਹਾਡੇ ਤੋਂ ਬਿਨਾਂ, ਮੈਂ ਤੁਹਾਡੀ ਆਗਿਆ ਤੋਂ ਬਿਨਾਂ ਕਿਤੇ ਨਹੀਂ ਜਾਊਂਗੀ। ਤੁਸੀਂ ਮੈਨੂੰ ਛੱਡ ਕੇ ਆਣਾ ਆ, ਜੇ ਤੁਹਾਡਾ ਟਾਈਮ ਹੈ ਨਹੀਂ ਹੈਗਾ, ਭਾਬੀ ਛੱਡ ਕੇ ਆ ਸਕਦੀ, ਲੈ ਕੇ ਆ ਸਕਦੀ ਹੈ।
ਕੱਲ ਫਿਰ ਤੂੰ ਸਾਰਾ ਕੁਝ ਜਿਹੜੀ ਤੇਰੀ ਸਹੇਲੀ ਸੀ ਉਹਦੇ ਮਗਰ ਲੱਗ ਕੇ ਗੱਲ ਕੀਤੀ ਹੈ ਸਾਰੀ?
ਮੇਰੇ ਤੋਂ ਗਲਤੀ ਹੋ ਗਈ ਭਾਜੀ। ਹਾਂਜੀ, ਮੇਰੇ ਤੋਂ ਗਲਤੀ।
ਫਿਰ ਉਹਦਾ ਸਾਥ ਛੱਡੂਗੀ?
ਹਾਂਜੀ, ਛੱਡ ਦੂੰਗੀ।
ਉਹਨੂੰ ਨਹੀਂ ਬੁਲਾਉਂਗੀ?
ਨਹੀਂ ਬੁਲਾਉਂਗੀ।
ਫਿਰ ਮੈਂ ਤੇਰੇ ਨਾਲ ਜੇ ਜਾਵਾਂ, ਮੈਂ ਉਹ ਮੁੰਡੇ ਨੂੰ ਮਿਲਣ ਜਾਣਾ ਆ, ਜਿਹਦੇ ਬਾਰੇ ਤੂੰ ਕੱਲ ਗੱਲ ਕਰਦੀ ਸੀ, ਕੀ ਨਾਂ ਸੂ ਲੈਂਦੀ ਸੀ ਉਹਦਾ?
ਨਹੀਂ, ਕਿ ਮੇਰੇ ਵਿਆਹ ਬਾਰੇ ਗੱਲ ਕਰਨੀ?
ਹਾਂ, ਵਿਆਹ ਬਾਰੇ ਮੈਂ ਗੱਲ ਕਰਨੀ ਹੈ ਵੀ ਤੂੰ ਮੇਰੀ ਭੈਣ ਦੀ ਜ਼ਿੰਦਗੀ ਤੋਂ ਹਮੇਸ਼ਾ ਹਮੇਸ਼ਾ ਲਈ ਦੂਰ ਹੋ ਜਾ, ਨਹੀਂ ਤਾਂ ਮੈਂ ਤੈਨੂੰ ਬਰਬਾਦ ਕਰ ਦਊਂਗਾ।
ਠੀਕ ਆ ਭਾਜੀ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ।
ਹੁਣ ਕਿੱਦਾਂ ਕਰਨੀ ਆ?
ਨਹੀਂ, ਜੇ ਇੰਨਾ ਵਿਸ਼ਵਾਸ ਦਵਾਉਂਦੀ ਆ ਫਿਰ ਤੂੰ ਆਪੇ ਜਾ, ਅੱਗੇ ਵੀ ਸਕੂਟਰੀ ਤੇ ਆਪੇ ਜਾਨੀ ਆ ਪੂਜਾ।
ਨਹੀਂ ਭਾਬੀ, ਮੈਂ ਏਦਾਂ ਨਹੀਂ ਜਾਣਾ, ਆਪਣੇ ਆਪ ਨਹੀਂ ਜਾਣਾ। ਮੇਰੇ ਤੋਂ ਗਲਤੀ ਹੋਈ ਆ, ਮੈਂ ਆਪਣੀ ਗਲਤੀ ਸੁਧਾਰਨੀ ਆ। ਭਾਜੀ ਮੈਨੂੰ ਛੱਡ ਆਇਆ ਕਰਨ ਤੇ ਭਾਜੀ ਮੈਨੂੰ ਲੈ ਆਇਆ ਕਰਨ।
ਕਈ ਵਾਰੀ ਨਹੀਂ ਟਾਈਮ ਹੁੰਦਾ ਹੈਗਾ, ਮੈਂ ਤਾਂ ਕਹਿੰਨੀ ਆ ਵੀ ਜੇ ਹੁਣ ਇੰਨਾ ਵਿਸ਼ਵਾਸ ਦਵਾਉਂਦੀ ਆ ਵੀ ਛੱਡਿਆ ਵੋ ਤੇ ਲੈ ਵੀ ਆਇਆ ਕਰਿਓ, ਤੇ ਫਿਰ ਆਪ ਚੱਲ ਜਵੇ ਹੁਣ।
ਹਾਂ ਪੂਜਾ, ਇਹ ਨਾ ਹੋਵੇ ਹੁਣ ਤੂੰ ਮੈਨੂੰ ਕਹੀ ਜਾਵੇਂ, ਕੱਲ ਨੂੰ ਫੇਰ ਮੈਨੂੰ ਤੇਰੀ ਕੋਈ ਗੱਲ ਦਾ ਪਤਾ ਲੱਗੇ, ਫੇਰ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਹੋਣਾ ਆ।
ਨਹੀਂ ਨਹੀਂ ਭਾਜੀ, ਨਹੀਂ ਭਾਜੀ, ਕੋਈ ਏਦਾਂ ਦੀ ਗਲਤੀ ਨਹੀਂ।
ਮੈਂ ਫੇਰ ਮੁੜ ਕੇ ਜਾਣ ਨਹੀਂ ਦੇਣਾ ਤੈਨੂੰ ਕਦੇ ਵੀ, ਮੈਂ ਤੈਨੂੰ ਮੂੰਹ ਨਹੀਂ ਦੇਖਣ ਦੇਣਾ ਸ਼ਹਿਰ ਦਾ।
ਠੀਕ, ਜੋ ਸਜ਼ਾ ਦੇਣੀ ਦੇ ਦਿਓ, ਪਰ ਮੈਂ ਨਹੀਂ ਏਦਾਂ ਦੀ ਕੋਈ ਗਲਤੀ ਨਹੀਂ ਕਰੂੰਗੀ।
ਮੈਂ ਮੋਬਾਈਲ ਵੀ ਤੇਰਾ ਲੈ ਕੇ ਰੱਖ ਲੈਣਾ ਫੇਰ।
ਲੈ ਲਿਓ, ਠੀਕ ਆ।
ਇਹ ਆਖਰੀ ਵਾਰ ਨਹੀਂ ਕਿਤੇ ਪਹਿਲੀ ਵਾਰ ਨਹੀਂਗਾ।
ਠੀਕ ਆ ਭਾਜੀ।
ਫੇਰ ਕਿੱਦਾਂ ਕਰਨਾ?
ਹੁਣ ਤੁਸੀਂ ਦੇਖ ਲਓ, ਮੈਂ ਤਾਂ ਵੈਸੇ ਕਹਿ ਦਿੱਤਾ ਵੀ ਆਪੇ ਚੱਲ ਜਿਆ ਕਰੇ, ਪਰ ਫੇਰ ਵੀ ਤੁਸੀਂ ਫੈਸਲਾ ਲਵੋ, ਕੱਲ ਨੂੰ ਮੇਰੇ ਸਿਰ ਤੇ ਨਾ ਕੋਈ ਗੱਲ ਆਵੇ। ਹੁਣ ਇਹ ਤੁਸੀਂ ਆਪਣਾ ਭੈਣ ਭਰਾ ਆਪੋ ਜੀ ਨਜਿੱਠ ਲਓ ਵੀ ਜਿੱਦਾਂ ਵੀ ਕਰਨੀ ਆ, ਹਨਾ।
ਹੁਣ ਪੂਜਾ ਦੇਖ, ਇਹ ਜਿਹੜਾ ਭੈਣ ਭਰਾ ਦਾ ਰਿਸ਼ਤਾ ਹੁੰਦਾ ਨਾ, ਇੱਕ ਵਿਸ਼ਵਾਸ ਦਾ ਹੁੰਦਾ ਆ।
ਹਾਂਜੀ ਭਾਜੀ।
ਮੈਂ ਤੈਨੂੰ ਅੱਗੇ ਵਿਸ਼ਵਾਸ ਕਰਕੇ ਭੇਜਦਾ ਸੀ, ਮੈਂ ਹੁਣ ਵੀ ਤੈਨੂੰ ਤੇਰੇ ਵਿਸ਼ਵਾਸ ਦੇ ਉੱਤੇ ਤੈਨੂੰ ਕਹਿੰਦਾ ਜਾ, ਤੇ ਤੂੰ ਵੀ ਮੇਰੇ ਵਿਸ਼ਵਾਸ ਦਾ ਹੁਣ ਖਿਆਲ ਰੱਖੀ।
ਨਹੀਂ ਭਾਜੀ, ਅੱਜ ਤੋਂ। ਹਾਂਜੀ ਠੀਕ ਆ ਭਾਜੀ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਚੱਲੂੰਗੀ। ਅੱਗੇ ਕੋਈ ਗਲਤੀ ਸੁਣੀ ਤੁਸੀਂ ਮੇਰੀ?
ਨਹੀਂ, ਗਲਤੀ ਅੱਗੇ ਮੈਂ ਨਹੀਂ ਸੁਣੀ।
ਮੈਂ ਅੱਜ ਤੋਂ ਬਾਅਦ ਮੇਰੇ ਤੋਂ ਗਲਤੀ ਹੋ ਗਈ, ਇੱਕ ਕਹਿੰਦੇ ਹੁੰਦੇ ਆ ਫਸਟ ਤੇ ਔਰ ਲਾਸਟ ਗਲਤੀ ਆ, ਮੈਨੂੰ ਮਾਫ ਕਰ ਦਿਓ। ਮੈਂ ਅੱਜ ਤੋਂ ਬਾਅਦ ਤੁਹਾਡਾ ਕਦੀ ਦਿਲ ਨਹੀਂ ਦੁਖਾਉਂਗੀ ਭਾਜੀ।
ਚੱਲ ਠੀਕ ਆ ਮੇਰਾ ਪੁੱਤ, ਮੈਂ ਵੀ ਇਦਾਂ ਹੀ ਚਾਹੁੰਦਾ ਆ ਵੀ ਤੂੰ ਮੇਰਾ ਦਿਲ ਨਾ ਕਦੇ ਵੀ ਦੁਖਾਵੇ।
ਹਾਂ, ਠੀਕ ਆ ਭਾਜੀ। ਨਹੀਂ ਨਹੀਂ, ਕਦੇ ਵੀ ਨਹੀਂ ਭਾਜੀ।
ਤੇ ਰੋਟੀ ਖਾ ਮੇਰਾ ਪੁੱਤ ਫੇ, ਰੋਟੀ ਖਾ ਕੇ ਚਾਹ ਪਾਣੀ ਪੀ ਕੇ ਫੇਰ ਜਾ, ਤੇ ਪੈਸੇ ਦੇ ਦੇ ਕੁੜੀ ਨੂੰ ਖਰਚ ਪਾਣੀ।
ਹਾਂਜੀ, ਮੈਂ ਖਾ ਲੈਂਦੀ ਭਾਜੀ। ਨਹੀਂ ਨਹੀਂ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ।
ਹੈਂ, ਨਹੀਂ
ਠੀਕ ਆ।
ਠੀਕ ਆ ਭਾਜੀ, ਤੁਸੀਂ ਮੈਨੂੰ ਮਾਫ ਕਰਤਾ।
ਹੈਗੇ ਤੇ ਲੈ ਜਾਈਂ ਪੈਸੇ ਹੋਰ। ਨਹੀਂ ਠੀਕ, ਮੈਂ ਮਾਫ ਕਰ ਦਿੱਤਾ, ਪਰ ਹੁਣ ਤੂੰ ਮੇਰੀ ਇੱਜ਼ਤ ਰੱਖੀ
ਹਾਂਜੀ ਹਾਂਜੀ, ਨਹੀਂ ਨਹੀਂ ਭਾਜੀ, ਕੋਈ ਗਲਤੀ ਨਹੀਂ ਭਾਜੀ।
ਹੁਣ ਤੇਰਾ ਇੱਕ ਮਹੀਨਾ ਰਹਿੰਦਾ ਆ, ਹੁਣ
ਹਾਂਜੀ ਮੈਂ
ਮੇਰਾ ਪੁੱਤ, ਜ਼ਿੰਦਗੀ ਬਣਾ ਲਾ
ਤੂੰ ਡਟ ਕੇ, ਹਾਂ
ਠੀਕ ਆ, ਠੀਕ।
ਅਬ।
ਡਟ ਕੇ ਮਿਹਨਤ ਕਰ ਲਾ ਪੂਰੀ।
ਬਿਲਕੁਲ ਪਤਾ ਕੀ ਹੈ, ਤੂੰ ਅਸੀਂ ਤੈਨੂੰ ਬਾਹਰ ਕਿਹਾ ਕਦੀ ਨਹੀਂ ਭੇਜਣਾ, ਅਸੀਂ ਤੈਨੂੰ ਆਪ ਕਹਿੰਦੇ ਅਸੀਂ ਬਾਹਰ ਭੇਜਣਾ।
ਠੀਕ ਆ। ਹਾਂਜੀ ਹਾਂਜੀ,
ਅਸੀਂ ਚਾਹੁੰਦੇ ਹਾਂ ਤੂੰ ਆਪਣੇ ਪੈਰਾਂ ਤੇ ਸਟੈਂਡ ਹੋ ਕੇ ਆਪ ਜਾ, ਕਿਸੇ ਦੀ ਮੁਹਤਾਜ ਨਾ ਹੋਵੇਂ ਤੂੰ।
ਠੀਕ ਆ ਭਾਜੀ, ਠੀਕ।
ਕਿਸੇ ਦੇ ਥੱਲੇ ਲੱਗ ਕੇ ਜਾਊਂਗੀ ਤਾਂ ਉਹ ਤੈਨੂੰ ਕੀ ਪਤਾ ਹਨਾ। ਤੂੰ ਆਪਣੇ ਪੈਰਾਂ ਤੇ ਖੜ ਕੇ ਜਾ, ਲੋਕਾਂ ਨੂੰ ਪਤਾ ਲੱਗੇ ਪੂਜਾ ਆਪਣੇ ਦਮ ਦੇ ਉੱਤੇ ਗਈ ਆ। ਠੀਕ ਆ, ਚੱਲ ਰੋਟੀ ਪਾਣੀ ਖਾ ਲਾ ਤੇ ਭਾਬੀ ਆਪਣੀ ਕੋਲ ਪੈਸੇ ਲੈ ਲਈ, ਫਿਰ ਚੱਲ ਜਾ।
ਨਹੀਂ ਸਹੀ ਹੈ ਭਾਜੀ, ਠੀਕ ਹੈ ਭਾਜੀ। ਠੀਕ ਹੈ ਭਾਜੀ। ਠੀਕ। ਚਲੋ ਭਾਬੀ, ਚੰਗਾ ਫਿਰ ਮੈਂ।
ਚੱਲ ਠੀਕ ਆ ਵੀ ਪੂਜਾ, ਧਿਆਨ ਨਾਲ ਜਾਈਂ ਤੇ ਧਿਆਨ ਨਾਲ ਟਾਈਮ ਨਾਲ ਹੀ ਆ ਜਾਈਂ ਫਿਰ, ਹੈਂ।
ਠੀਕ ਆ। ਹਾਂਜੀ ਹਾਂਜੀ, ਠੀਕ ਆ ਭਾਬੀ।
ਆਹੋ। ਉਹ ਲੈ ਫੋਨ ਪੂਜਾ ਦਾ ਇੱਥੇ ਹੀ ਰਹਿ ਗਿਆ। ਪੂਜਾ, ਪੂਜਾ, ਆ ਫੋਨ ਤੇਰਾ ਆ ਲੈ, ਫੋਨ ਤਾਂ ਲੈ ਜਾ।
ਹਾਂਜੀ ਭਾਬੀ। ਕੋਈ ਨਹੀਂ, ਫੋਨ ਕੀ ਕਰਨਾ ਮੈਂ ਉੱਥੇ? ਨਹੀਂ, ਤੁਸੀਂ ਰੱਖ ਲਓ, ਕੋਈ ਗੱਲ ਨਹੀਂ।
ਨਹੀਂ ਫੜ, ਉਹ ਲੈ ਰੱਖ ਲਾ ਤੂੰ, ਫੇਰ ਕਿਤੇ ਲੋੜ ਪੈਂਦੀ ਆ ਫੋਨ ਗੱਲ ਗੁੱਲ ਕਰਨ ਦੀ ਤੇ ਤੂੰ ਰੱਖ ਲਾ।
ਫੋਨ ਦੀ ਤਾਂ ਕੀ ਲੋੜ ਪੈਣੀ ਸੀ ਭਾਬੀ।
ਉਹ ਕਈ ਵਾਰੀ ਬੰਦਾ ਲੇਟ ਫੇਟ ਹੁੰਦਾ ਆ, ਫਿਰ ਫੋਨ ਕਰਕੇ ਦੱਸ ਤਾਂ ਦਊਂਗੀ, ਅਸੀਂ ਵੀ ਕਰ ਲਵਾਂਗੇ ਤੈਨੂੰ।
ਚਲੋ ਠੀਕ। ਹਾਂ ਕੋਈ ਨਹੀਂ, ਮੈਂ ਟਾਈਮ ਨਾਲ ਹੀ ਆ ਜਾਣਾ ਆ, ਟਾਈਮ ਨਾਲ ਹੀ।
ਆਹੋ ਕੱਢ ਲੈ ਸਕੂਟਰੀ। ਆਹੋ ਚੱਲ
ਚਲੋ ਠੀਕ ਆ ਭਾਬੀ ਫਿਰ।
ਠੀਕ ਆ ਪੂਜਾ, ਫੇਰ ਹੁਣ ਧਿਆਨ ਰੱਖੀ। ਅੱਛਾ, ਜਿੱਦਾਂ ਤੇਰੇ ਭਾਜੀ ਨੇ ਸਮਝਾਇਆ, ਹੁਣ ਵਿਸ਼ਵਾਸ ਤੂੰ ਹੀ ਬਣਾ ਕੇ ਰੱਖਣਾ।
ਹਾਂਜੀ, ਨਹੀਂ ਠੀਕ ਆ। ਨਹੀਂ ਨਹੀਂ ਭਾਬੀ, ਹੁਣ ਨਹੀਂ ਕੋਈ ਗਲਤੀ ਹੁੰਦੀ। ਪਤਾ ਨਹੀਂ ਮੇਰੀ ਅਕਲ ਤੇ ਪੜਦਾ ਪੈ ਗਿਆ ਸੀ, ਮੇਰੇ ਤੋਂ ਜੋ ਵੀ ਹੋਇਆ ਪਤਾ ਨਹੀਂ ਮੈਨੂੰ ਖੁਦ ਨੂੰ ਨਹੀਂ ਸਮਝ ਆਉਂਦੀ। ਮੈਂ ਪਰ ਅੱਜ ਤੋਂ ਬਾਅਦ ਕਦੀ ਤੁਹਾਡਾ ਦਿਲ ਨਹੀਂ ਦੁਖਾਉਂਗੀ ਤੇ ਨਾ ਕੁਛ ਏਦਾਂ ਦਾ ਕਦਮ ਚੱਕੂੰਗੀ।
ਚੱਲ ਪਤਾ ਕੀ ਆ, ਦੇਖ
ਤੁਸੀਂ ਮੇਰੇ ਤੇ ਵਿਸ਼ਵਾਸ ਕਰੋ।
ਪਤਾ ਕਿੰਨੇ ਟੈਨਸ਼ਨ ਸੀ ਸਾਰੀ ਰਾਤ ਦੇ, ਤੇਰਾ ਭਾਜੀ ਵੀ ਮੈਂ ਵੀ ਐਨੀ ਸਾਡੇ ਤੇ ਟੈਨਸ਼ਨ ਦਿਮਾਗ ਤੇ ਬਣ ਗਈ ਸੀਗੀ।
ਭਾਬੀ, ਮੈਂ ਵੀ ਸਾਰੀ ਰਾਤ ਇਹੀ ਗੱਲ ਸੋਚਦੀ ਰਹੀ ਕਿ ਮੈਂ ਕੀ ਕਰ ਬੈਠੀ, ਕੀ ਬੋਲੀ ਜਾਂਦੀ ਪਈ ਆ। ਮੈਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੈ। ਠੀਕ ਆ, ਮੈਂ ਟਾਈਮ ਤੇ ਜਾਣਾ, ਟਾਈਮ ਤੇ ਆਣਾ ਆ, ਤੁਸੀਂ ਟੈਨਸ਼ਨ ਨਹੀਂ ਲੈਣੀ।
ਚੱਲ ਤੂੰ ਤਾਂ ਮੇਰੇ ਨਾ ਸਿਰ ਤੋਂ ਬੋਝ ਲਾਤਾ, ਐਡੀ ਪੰਡ ਸੀ ਮੇਰੇ ਸਵੇਰ ਰਾਤ ਦੀ ਟੈਨਸ਼ਨ ਦੀ।
ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ ਤਾਂ ਮੈਂ ਵਿਸ਼ਵਾਸ ਏਦਾਂ ਹੀ ਬਣਾਈ ਰੱਖੂੰਗੀ, ਤੋੜੂੰਗੀ ਨਹੀਂ। ਚਲੋ ਠੀਕ ਆ, ਫਿਰ ਮੈਂ ਹੁਣ ਜਾਣਾ।
ਹਾਂ, ਏਦਾਂ ਹੀ ਬਣਾ ਕੇ ਰੱਖੀ ਹੁਣ ਵਿਸ਼ਵਾਸ। ਚੱਲ ਠੀਕ ਆ, ਹੈਂ ਠੀਕ ਆ।
ਠੀਕ ਆ ਭਾਬੀ, ਓਕੇ, ਠੀਕ ਆ ਭਾਬੀ।
ਸ਼ਿੰਦੇ, ਉਹ ਦੇਖ ਲਾ, ਆ ਗਈ ਤੇਰੀ ਪੂਜਾ। ਆ ਜਾ ਆ ਜਾ ਇੱਧਰ ਨੂੰ, ਅੱਜ ਸੈਂਟਰ ਬੰਦ ਆ।
Hello Sunita.
Hello
Hello.
Hello, ਕੀ ਹਾਲ ਆ?
ਬਸ ਵਧੀਆ। ਇੱਥੇ ਕਿੱਦਾਂ ਖੜੇ ਆ?
ਪੂਜਾ, ਤੇਰਾ ਭਰਾ ਤਾਂ ਬਹੁਤ ਖੜੂਸ ਆ, ਮੈਨੂੰ ਤਾਂ ਲੱਗਦਾ ਨਹੀਂ ਸੀ ਉਹ ਆਣ ਦਊਗਾ ਤੈਨੂੰ।
ਯਾਰ ਮੈਂ ਬਸ ਏਦਾਂ ਹੀ ਗੇਮ ਏਦਾਂ ਦੀ ਘੁਮਾਈ ਤੇ ਮੈਂ ਆ ਗਈ।
ਇਹਨੇ ਮੈਨੂੰ ਦੱਸਿਆ ਸੀਗਾ।
ਹੈਗਾ ਤੇਰਾ ਦਿਮਾਗ।
ਕੀ ਹੋ ਗਿਆ?
ਤੇ ਅੱਜ ਛੁੱਟੀ ਆ?
ਆ ਛੁੱਟੀ ਆ ਸੈਂਟਰ।
ਅੱਛਾ, ਮੈਨੂੰ ਨਹੀਂ ਸੀ ਪਤਾ, ਪਰ ਚਲੋ ਉੱਥੇ ਬਹਿ ਕੇ ਗੱਲ ਕਰਦੇ ਆ।
ਕੀ ਕਹਿੰਦਾ ਜੀ?
ਹਾਂ, ਚਲੋ ਬਹਿ ਜਾਓ। ਪੂਜਾ, ਮੈਂ ਤਾਂ ਸੋਚਿਆ ਤੇਰੇ ਭਰਾ ਨੇ ਤੈਨੂੰ ਆਉਣੇ ਨਹੀਂ ਦੇਣਾ, ਕੱਲ ਦੇ ਜਿੱਦਾਂ ਦੇ ਹਾਲਾਤ ਹੋਏ ਸੀ ਉਹਦੇ।
ਲੈ ਭੈਣੇ, ਉਹ ਤੂੰ ਕੀ ਗੱਲ ਕਰਦੀ ਆ, ਮੈਂ ਤੈਨੂੰ ਦੱਸਦੀ ਆ ਸਾਰੀ ਗੱਲ। ਸਵੇਰੇ ਉੱਠੀ, ਤਿਆਰ ਹੋ ਗਈ ਮੈਂ ਆਉਣ ਨੂੰ ਸੈਂਟਰ ਲਈ, ਤੇ ਮੈਂ ਕਿਹਾ ਚੱਲ ਚੰਗਾ ਭਾਬੀ, ਮੈਂ ਚੱਲੀ ਆ ਸੈਂਟਰ ਲਈ। ਤੇ ਕਹਿੰਦੀ ਹਾਂ ਕਿੱਥੇ ਨੂੰ ਚੱਲੀ ਆ, ਕਿੱਥੇ ਨੂੰ ਮੂੰਹ ਚੱਕ ਲਿਆ, ਕਿਹਨੂੰ ਪੁੱਛਿਆ? ਮੈਂ ਕਿਹਾ ਵੀ ਮੈਂ ਜਾਣਾ ਆ, ਕੁਛ ਦਿਨ ਤਾਂ ਰਹਿ ਗਏ ਆ, ਹੁਣ ਕੰਪਲੀਟ ਕਰ ਲਵਾਂ। ਕਹਿੰਦੀ ਨਹੀਂ ਜਾਣਾ, ਕਿਤੇ ਨਹੀਂ ਜਾਣਾ ਹੈਗਾ। ਕਹਿੰਦੀ ਆਪਣੇ ਭਾਜੀ ਨੂੰ ਪੁੱਛਿਆ? ਮੈਂ ਕਿਹਾ ਤੁਸੀਂ ਪੁੱਛੋ। ਤੇ ਭਾਜੀ ਨੂੰ ਪੁੱਛਣ ਲੱਗੇ, ਭਾਜੀ ਆਏ, ਤੈਨੂੰ ਭਾਜੀ ਦਾ ਤਾਂ ਪਤਾ ਹੀ ਆ, ਨਹੀਂ ਜਾਣਾ, ਕਿੱਥੇ ਨੂੰ ਚੱਲੀ ਆ ਤੂੰ?
ਤੇ ਮੈਂ ਕਿਹਾ ਭਾਜੀ, ਫਿਰ ਮੈਂ ਸਾਰੀ ਰਾਤ ਸੋਚਿਆ ਬਹਿ ਕੇ ਵੀ ਏਦਾਂ ਤਾਂ ਮੇਰੀ ਗੱਡੀ ਚੱਲਣੀ ਨਹੀਂ। ਫਿਰ ਮੈਂ ਕਿਹਾ ਮੈਂ ਕੋਈ ਇਹਨਾਂ ਨੂੰ ਮਿੱਠੀ ਗੋਲੀ ਦਿੰਨੀ ਆ। ਫਿਰ ਮੈਂ ਆਪਣੀ ਲਪੇਟ ਦੇ ਵਿੱਚ ਲਿਆ ਇਹਨਾਂ ਨੂੰ। ਮੈਂ ਕਹਿਤਾ, ਮੈਂ ਕਿਹਾ ਜਿੱਦਾਂ ਤੁਸੀਂ ਮੈਨੂੰ ਕਹੋਗੇ ਮੈਂ ਉਦਾਂ ਹੀ ਕਰੂੰਗੀ, ਤੇ ਮੈਂ ਤੁਹਾਡੀ ਮਰਜ਼ੀ ਤੋਂ ਬਾਹਰ ਹੀ ਨਹੀਂ ਜਾਂਦੀ। ਜਿੱਥੇ ਤੁਸੀਂ ਮੇਰਾ ਵਿਆਹ ਕਰੋਗੇ ਮੈਂ ਉੱਥੇ ਵਿਆਹ ਕਰਵਾਉਂਗੀ।
ਇੰਨਾ ਤੇਜ਼ ਆ ਤੇਰਾ ਭਰਾ।
ਤੇ ਲੈ ਹੋਰ ਕੀ,
ਮੈਨੂੰ ਮਾੜੀ ਮੋਟੀ ਗੱਲ ਦੱਸੀ Sunita ਨੇ, ਮੈਨੂੰ ਨਹੀਂ ਖੁੱਲ ਕੇ ਗੱਲ ਦੱਸੀ। ਕਹਿੰਦੀ ਫੋਨਾਂ ਤੇ ਕਿਆ ਗੱਲਾਂ ਕਰਨੀਆਂ, ਮੈਂ ਤੈਨੂੰ ਆ ਕੇ ਦੱਸੂਗੀ ਨਾ।
ਪਰ ਇੱਕ ਗੱਲ ਆ, ਮੈਂ ਗੇਮ ਏਦਾਂ ਦੀ ਕਮਾਈ, ਉਹ ਮੇਰੇ ਤੇ ਯਕੀਨ ਕਰ ਗਏ ਤੇ ਮੈਨੂੰ ਤੋਰ ਦਿੱਤਾ। ਕਹਿੰਦੇ ਚੱਲ ਜਾ।
ਪੂਜਾ, ਮੇਰੀ ਗੱਲ ਸੁਣ, ਯਕੀਨ ਤਾਂ ਤੇਰੇ ਤੇ ਕਰ ਗਏ ਉਹ, ਬਾਰ-ਬਾਰ ਨਹੀਂ ਇਹ ਮੌਕੇ ਮਿਲਦੇ ਹੁੰਦੇ।
ਆਹੋ, ਇਹ ਵੀ ਗੱਲ ਤੇਰੀ ਸਹੀ ਆ।
ਸ਼ਿੰਦੇ ਭਾਜੀ, ਮੈਨੂੰ ਤਾਂ ਲੱਗਦਾ ਇਹਦਾ ਭਰਾ ਜਿਹੜਾ ਦੋ ਕਲਾਸਾਂ ਵੀ ਨਹੀਂ ਪੜਿਆ ਹੋਣਾ, ਜਿੱਦਾਂ ਕੱਲ ਮੈਨੂੰ ਬੋਲਦਾ ਸੀਗਾ।
ਹਾਂ, ਅਨਪੜ੍ਹ ਵਾ ਉਹ?
ਅਨਪੜ੍ਹ ਵਾਂਗੂ ਲੱਗਦਾ ਸੀ ਮੈਨੂੰ ਉਹ। ਮੈਨੂੰ ਕਹਿੰਦਾ ਜੇ ਚੱਲ ਆਪਣੇ ਘਰ ਨੂੰ, ਕਹਿੰਦਾ ਤੂੰ।
ਅੱਛਾ, ਇੰਨਾ ਬਦਤਮੀਜ਼ੀ ਨਾਲ ਬੋਲੇ ਤੈਨੂੰ?
ਆਹੋ, ਮੇਰਾ ਦਿਲ ਕਰਦਾ ਸੀ ਮੂੰਹ ਤੇ ਮੈਂ ਚਪੇੜ ਮਾਰਾਂ ਉਹਦੇ।
ਕੋਈ ਨਹੀਂ ਕਰਦਾ ਨੇ ਹੱਲ ਕਰਨਾ ਹੀ ਪੈਣਾ ਵੇ ਉਹਦਾ।
ਮੈਂ ਤਾਂ ਤਾਂ ਚੁੱਪ ਕਰ ਗਈ। ਮੈਂ ਕਿਹਾ ਕੱਲ੍ਹ ਨੂੰ ਸਾਡੇ ਰਿਸ਼ਤੇ ਦੀ ਗੱਲ ਆ। ਮੈਂ ਕਿਹਾ ਜੇ ਮੈਂ ਹੋ ਜਾਂਦੀ ਉੱਥੇ ਸਿੱਧੀ, ਮੈਂ ਤਾਂ ਫਿਰ ਦੱਸ ਵੀ ਦਿੰਦੀ, ਤੈਨੂੰ ਪਤਾ ਹੀ ਆ ਮੇਰੇ ਮੈਂ ਕਿੱਦਾਂ ਦੀ ਆ ਫਿਰ।
ਆਹੋ।
ਪੂਜਾ, ਅੱਜ ਤਾਂ ਤੂੰ ਆਪਣੇ ਭਰਾ ਨੂੰ ਬੇਵਕੂਫ ਬਣਾਇਆ ਈ ਆ, ਰੋਜ਼-ਰੋਜ਼ ਨਹੀਂ ਸਾਥ ਕਿਸਮਤ ਦਿੰਦੀ ਹੁੰਦੀ। ਜੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਨਾ, ਉਹ ਪਤਾ ਕਿੰਨਾ ਖੜੂਸ ਆ ਤੇਰਾ ਭਰਾ, ਤੇਰਾ ਸੈਂਟਰ ਆਉਣਾ ਕੀ, ਤੇਰਾ ਤਾਂ ਘਰੋਂ ਨਿਕਲਣਾ ਮੁਸ਼ਕਲ ਹੋ ਜਾਣਾ। ਤੈਨੂੰ ਪਤਾ ਹੈਗਾ ਇਸ ਗੱਲ ਦਾ?
Sunita, ਤੈਨੂੰ ਕੀ ਦੱਸਾਂ, ਮੈਂ ਤਾਂ ਸੱਚੀਆਂ ਝੂਠੀਆਂ ਕਸਮਾਂ ਖਾ ਕੇ ਭਾਜੀ ਨੂੰ ਵਿਸ਼ਵਾਸ ਦਿਵਾਇਆ ਹੀ ਆ।
ਪੂਜਾ, ਤੂੰ ਕਿਹੜੀਆਂ ਕਿਹੜੀਆਂ ਕਸਮਾਂ ਖਾ ਆਈ ਆ?
Sunita ਦੀਦੀ ਛੱਡ ਕਸਮਾਂ, ਚੋਰਾਂ ਯਾਰਾਂ ਆਸ਼ਕਾਂ ਦੀਆਂ ਕਸਮਾਂ ਨਾਲ ਬਿਹਾਰਾਂ। ਕਾਹਦੀਆਂ ਕਸਮਾਂ? ਚੋਰਾਂ ਯਾਰਾਂ ਆਸ਼ਕਾਂ ਦੀਆਂ ਕੋਈ ਕਸਮਾਂ ਨਹੀਂ।
ਹੈ ਸ਼ਿੰਦੇ, ਤੁਹਾਨੂੰ ਇੱਕ ਸਕੀਮ ਦੱਸਾਂ ਵੇ ਮੈਂ?
ਹਾਂ ਹਾਂ ਦੱਸ।
ਕਿਹੜੀ ਸਕੀਮ?
ਸੁਣਨੀ ਹੈ ਤੁਸੀਂ? ਸੁਣੋ ਫੇ, ਮੇਰੇ ਕੋਲ ਸਕੀਮ ਆ ਜਿਹੜੀ, ਤੁਹਾਨੂੰ ਦੋਨਾਂ ਨੂੰ ਭੱਜਣਾ ਪੈਣਾ ਆ।
ਮੈਂ ਨਹੀਂ ਭੱਜਣਾ, ਭੱਜਣ ਵਾਲਾ ਕੰਮ ਮੇਰੇ ਤੋਂ ਨਹੀਂ ਹੋਣਾ।
ਨਹੀਂ, ਤੂੰ ਤਾਂ ਪੂਜਾ ਏਦਾਂ ਕਰਦੀ ਆ, ਸ਼ਿੰਦੇ ਨੂੰ ਵੀ ਨਹੀਂ ਛੱਡਣਾ ਤੂੰ, ਆਪਣੇ ਭਰਾ ਭਰਜਾਈ ਵੀ ਨਹੀਂ ਛੱਡਣੇ।
ਮੈਂ ਆਪਣੇ ਭਰਾ ਨੂੰ ਨਹੀਂ ਛੱਡ ਸਕਦੀ, ਨਾ ਮੈਂ ਸ਼ਿੰਦੇ ਨੂੰ ਛੱਡ ਸਕਦੀ ਹਾਂ।
ਤੂੰ ਦੇਖ ਕਿੱਧਰ ਦੀ ਹੋਣਾ ਆ, ਸ਼ਿੰਦੇ ਦੀ ਹੋਣਾ ਕਿ ਆਪਣੇ ਭਰਾ ਭਰਜਾਈ ਦੀ ਹੋਣਾ ਆ?
ਮੈਂ ਕੋਈ ਨਹੀਂ, ਮੈਂ ਸੋਚ ਕੇ ਦੱਸੂਗੀ।
ਪੂਜਾ, ਤੂੰ ਤਾਂ ਇਹ ਗੱਲਾਂ ਕਰੀ ਜਾਂਦੀ ਆ, ਨਾ ਤੂੰ ਸ਼ਿੰਦੇ ਨੂੰ ਛੱਡ ਸਕਦੀ ਆ, ਨਾ ਤੂੰ ਆਪਣੇ ਭਰਾ ਭਰਜਾਈ ਨੂੰ ਛੱਡ ਸਕਦੀ ਆ। ਪਹਿਲਾਂ ਮੇਰੀ ਇੱਕ ਗੱਲ ਸੁਣ, ਪਹਿਲਾਂ ਮੇਰੀ ਇੱਕ ਗੱਲ ਸੁਣ, ਤੂੰ
ਤੇ ਮੈਨੂੰ ਸੋਚਣ ਦਾ ਟਾਈਮ ਤਾਂ ਦਿਓ।
ਪੂਜਾ ਸੋਚਣਾ ਕਦੋਂ ਆ? ਤੇਰੇ ਭਰਾ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ ਆ, ਰਹਿ ਜੀ ਸੋਚਦੀ ਫਿਰ। ਇਹ ਮੌਕਾ ਹੀ ਹੁੰਦਾ ਆ।
ਮੇਰੀ ਇੱਕ ਗੱਲ ਸੁਣ ਨਾਲੇ।
ਮੇਰੀ ਗੱਲ ਸੁਣੋ।
ਨਾਲੇ ਮੈਂ ਮਰ ਜਾਣਾ ਤੇਰੇ ਤੋਂ ਬਿਨਾਂ, ਸਿੱਧੀ ਗੱਲ ਵਾ।
ਮੇਰੀ ਇੱਕ ਗੱਲ ਸੁਣ, ਭਰਾ ਭਰਜਾਈ ਤਾਂ ਫੇਰ ਵੀ ਬਾਅਦ ਚੋਂ ਮਿਲਣ ਵਰਤਣ ਲੱਗ ਪੈਂਦੇ ਆ, ਸ਼ਿੰਦਾ ਨੀ ਮੁੜ ਕੇ ਮਿਲਣਾ।
ਹੁਣ ਨਖਰੇ ਕਰੀ ਜਾਨੀ ਆ। ਇਹ ਪੂਜਾ ਤੂੰ ਮੇਰਾ ਕਹਿਣਾ ਨਹੀਂ ਮੰਨਣਾ, ਮੈਂ ਤੇਰੇ ਭਾਜੀ ਦਾ ਕੰਮ ਕਰ ਦੇਣਾ, ਮੈਂ ਤੈਨੂੰ ਇੱਕ ਗੱਲ ਦੱਸੀ ਆ।
ਨਹੀਂ ਨਹੀਂ, ਮੇਰੇ ਭਾਜੀ ਨੂੰ ਨਹੀਂ ਕੁਝ ਵੀ ਕਹਿਣਾ ਹੈਗਾ ਤੁਸੀਂ।
ਫੇਰ
ਨਹੀਂ ਨਹੀਂ,
ਦੇਖ ਤਾਂ ਸਹੀ ਭਾਜੀ ਦੀ ਲਾਡਲੀ, ਉਹ ਤੇਰਾ ਜਿੰਨਾ ਮਰਜ਼ੀ ਨੁਕਸਾਨ ਕਰੀ ਜਾਵੇ,
ਪਰ ਮੈਂ ਨਹੀਂ ਨੁਕਸਾਨ ਕਰ ਸਕਦੀ ਭਾਜੀ ਦਾ।
ਤੂੰ ਜਾਣਾ ਮੇਰੇ ਨਾਲ ਕਿ ਨਹੀਂ ਜਾਣਾ, ਮੈਨੂੰ ਇੱਕ ਗੱਲ ਦੱਸ ਦੇ ਅੱਜ।
ਮੈਂ ਜਾਣਾ ਆ, ਪਰ ਵੇਟ ਕਰੋ।
ਵੇਟ ਯਾਰ ਕਿੰਨੀ ਕਰੀ ਜਾਵਾਂ ਹੋਰ, ਮੈਂ ਦੱਸ ਪਹਿਲਾਂ ਮੈਨੂੰ।
ਕੱਲ ਨੂੰ ਤੇਰਾ ਕਿਤੇ ਹੋਰ ਵਿਆਹ ਕੇ ਕਰ ਦੇਣਾ, ਸਿਆਪਾ ਵੜ ਦੇਣਾ ਉਹਨੇ ਤੇਰਾ।
ਉਹ ਨਹੀਂ ਕਿਤੇ ਕਰਦਾ, ਇੱਕ ਦਿਨ ਤਾਂ ਦੋ ਮੈਨੂੰ।
ਮੈਂ ਤਾਂ ਕੱਲੇ ਦੇਖ ਲਏ ਸੀ ਉਹਦੇ ਹਾਲ, ਅਨਪੜ੍ਹ ਬੰਦੇ ਦੇ ਉਹਦੇ।
ਘਰੋਂ ਤੇ ਤੂੰ ਮਸੀ ਤਾਂ ਤੂੰ ਨਿਕਲ ਕੇ ਆਈ ਆ। ਜਿੱਦਾਂ ਮਿਰਜੇ ਨਾਲ ਨਾ ਸਹਿਵਾ ਨੇ ਕੀਤੀ ਸੀਗੀ, ਕਿਤੇ ਉਹ ਕੰਮ ਤੂੰ ਵੀ ਨਾ ਮੇਰੇ ਨਾਲ ਕਰ ਜਾਈਂ।
ਮੇਰੀ ਗੱਲ ਸੁਣੋ, ਤੁਸੀਂ ਕਿਉਂ ਮਰਨ ਮਰਾਨ ਦੀਆਂ ਗੱਲਾਂ ਕਰਦੇ ਆ? ਮੈਂ ਹੁਣ ਸੋਚੂੰਗੀ ਘਰੇ ਜਾ ਕੇ, ਮੈਨੂੰ ਟਾਈਮ ਤਾਂ ਦਿਓ। ਮੈਂ ਮੰਨਦੀ ਆ ਮੈਂ ਵਿਆਹ ਕਰਾਉਣਾ ਆ, ਪਰ ਉਹਦੇ ਲਈ ਮੈਨੂੰ ਟਾਈਮ ਚਾਹੀਦਾ। ਹੁਣ ਇਹ ਤਾਂ ਹੈ ਨਹੀਂ ਵੀ ਮੈਂ ਇੱਥੋਂ ਰਾਹੋਂ ਤੋਂ ਨਵਾਂ ਸ਼ਹਿਰ ਨੂੰ ਆਣਾ ਆ ਵੀ ਮੈਂ ਸਕੂਟਰੀ ਚੱਕ ਕੇ ਆ ਜਾਵਾਂ।
ਯਾਰ ਕਿੰਨਾ ਟਾਈਮ ਚਾਹੀਦਾ?
ਮੈਨੂੰ ਕੋਈ ਇੰਤਜ਼ਾਮ ਵੀ ਕਰਨ ਦਿਓ। Sunita, ਤੂੰ ਵੀ ਮੇਰੀ ਗੱਲ ਸੁਣ, ਇਹ ਸੌਖਾ ਕੰਮ ਨਹੀਂ ਹੈਗਾ, ਕਿੱਡਾ ਰਿਸਕ ਲੈ ਕੇ ਆਣਾ, ਮੈਂ ਆਪਣਾ ਪ੍ਰਬੰਧ ਵੀ ਕਰਨਾ। ਠੀਕ ਆ, ਮੈਂ ਆ ਜਾਊਂਗੀ, ਇਹ ਮੇਰੀ ਪੱਕੀ ਗੱਲ ਆ।
ਤੁਸੀਂ ਫਿਰ ਲਾਓ ਸਕੀਮ ਕੋਈ ਫਿਰ ਹੁਣ।
ਉਹ ਮੈਂ ਕਰ ਲੂੰਗੀ, ਮੈਂ ਸਾਰੀ ਇੰਤਜ਼ਾਮ ਕਰਕੇ ਮੈਂ ਫੋਨ ਕਰ ਦੂੰਗੀ।
ਚੱਲ ਠੀਕ ਆ,
ਹਾਂ, ਪੱਕੀ ਗੱਲ ਆ ਮੇਰੀ।
ਰਾਜੀ ਆ ਤੁਸੀਂ?
ਹਾਂ, ਮੈਂ ਰਾਜੀ ਆ।
ਪੱਕਾ ਗਾ?
ਪਰ ਟਾਈਮ ਨਾ ਪੂਜਾ ਜ਼ਿਆਦਾ ਲਾਈ, ਤੈਨੂੰ ਮੈਂ ਇੱਕ ਗੱਲ ਦੱਸ ਦਿੱਤੀ ਆ।
ਪੱਕਾ। ਨਹੀਂ ਨਹੀਂ, ਟਾਈਮ ਨਹੀਂ ਮੈਂ ਲਾਉਂਦੀ, ਮੈਂ ਹੁਣ ਘਰ ਜਾ ਕੇ ਵੀ ਦੇਖਣਾ।
ਪੱਕੀ ਗੱਲ ਆ ਹੁਣ?
ਹਾਂ, ਪੱਕੀ ਗੱਲ ਆ।
ਪੱਕੀ ਗੱਲ ਆ ਭਾਜੀ ਤੁਸੀਂ ਹੁਣ ਠੀਕ ਆ ਜਿੱਦਾਂ ਕਹਿੰਦੀ ਆ?
ਠੀਕ ਆ, ਪਰ ਇਹਨੂੰ ਦੱਸ ਦੇ ਟਾਈਮ ਨਾ ਲਾਵੇ। ਇੱਕ ਗੱਲ ਮੇਰੀ ਸੁਣ ਲਵੇ ਹੁਣ,
ਨਹੀਂ ਨਹੀਂ, ਟਾਈਮ ਕਾਹਤੇ ਲਾਣਾ, ਮੈਂ ਜਾ ਕੇ ਹੁਣ ਉਸ ਸਕੀਮ।
ਇਹ ਨਾ ਹੋਵੇ ਤੂੰ ਮੁੜ ਕੇ ਫੋਨ ਬੰਦ ਕਰ ਲਵੇਂ, ਮੁੜ ਕੇ ਫੋਨ ਵੀ ਨਾ ਤੂੰ ਮੈਨੂੰ ਕਰੇ।
ਮੈਂ ਫੋਨ ਕਾਹਤੇ ਬੰਦ ਕਰ ਲਊਂਗੀ? ਮੈਂ ਵੀ ਜਾਣਾ ਚਾਹਨੀ ਆ, ਮੈਂ ਵੀ ਚਾਹਨੀ ਆ ਵੀ ਮੇਰਾ ਵਿਆਹ ਹੋਵੇ ਤੁਹਾਡੇ ਨਾਲ।
ਹੁਣ ਖੁਸ਼ ਆ, ਹੈਪੀ ਆ?
ਹਾਂ, ਅਸੀਂ ਖੁਸ਼ ਆ।
ਹਾਂ ਹਾਂ, ਬਿਲਕੁਲ ਖੁਸ਼ ਹਾਂ।
ਚਲੋ ਓਕੇ, ਜਦ ਮੀਆਂ ਬੀਵੀ ਰਾਜੀ ਫਿਰ ਕਿਆ ਕਰੂਗਾ ਭਾਜੀ?
ਸਹੀ ਗੱਲ ਆ, ਜਦੋਂ ਪੁਲਿਸ ਕਰਾਂ ਦੀ ਸ਼ਾਦੀ ਪੂਜਾ ਭੱਜਣਾ ਪੈਣਾ ਹੀ ਆ।
ਹੂੰ।
ਠੀਕ ਆ,
ਅੱਛਾ, ਮੇਰੀ ਗੱਲ ਹੁਣ ਇੱਕ ਸੁਣੋ, ਮੈਨੂੰ ਹੁਣ ਘਰ ਜਾਣਾ ਪੈਣਾ। ਮੈਂ ਭਾਜੀ ਨਾਲ ਪ੍ਰੋਮਿਸ ਕੀਤਾ ਆ ਕਿ ਮੈਂ ਟਾਈਮ ਤੇ ਆਉਂਗੀ, ਤੇ ਅੱਜ ਤਾਂ ਚੱਲ ਛੁੱਟੀ ਸੀ, ਗੱਲ ਹੋ ਗਈ ਆਪਣੀ, ਤੇ ਮੈਂ ਹੁਣ ਜਾਨੀ ਆ ਟਾਈਮ ਨਾਲ, ਫਿਰ ਮੈਂ ਫੋਨ ਤੇ ਦੱਸੂੰਗੀ।
ਚੱਲ ਠੀਕ ਆ, ਚਲ ਓਕੇ ਓਕੇ, ਠੀਕ ਆ।
ਠੀਕ ਹੈ? ਠੀਕ ਹੈ, ਚੱਲ Sunita.
ਓਕੇ।
ਚਲੋ ਠੀਕ ਆ, ਮੈਂ ਵੀ ਚੱਲਿਆ ਫਿਰ, ਠੀਕ ਆ।
Okay okay.